ਵੀ ਦੋਸਤੋ, Talwandi Sabo tractor Mandi ਤੇ ਪਹੁੰਚਾਂਗੇ ਤੇ ਬਾਈ ਜੀ ਜੋ ਕਿ ਹਰ ਬੁੱਧਵਾਰ ਹੁੰਦੀ ਹੈ ਤੇ ਬਾਈ
ਸਟੀਅਰਿੰਗ ਦੱਸਾਂਗੇ
ਮਕੈਨੀਕਲ ਦੱਸ ਦਈਏ ਕਿ ਪਾਵਰ ਦੱਸ ਦਈਏ?
ਆਪਣੇ ਨਾਲ ਆ, ਸਾਰੀ ਗੱਲਬਾਤ ਕਰ ਦਿਆਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਆਪਣੀ ਕੀ ਹੈਗੀ ਸਭ ਤੋਂ ਪਹਿਲਾਂ?
ਅਸੀਂ ਸਾਡੀ ਸਾਡੀ Talwandi Sabo ਹੈ ਜੀ।
ਠੀਕ ਹੈ, ਇੱਥੋਂ ਰਹਿਣ ਵਾਲੇ ਹੋ?
ਨਹੀਂ ਜੀ, ਮੇਰਾ ਪਿੰਡ ਮਲਕਾਣਾ ਹੈ, ਇਹਦਾ ਬੇਟੇ ਦਾ ਪਿੰਡ ਹੈਗਾ ਸ਼ੇਖਪੁਰਾ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਉਨਾਸੀ ਸੱਤ ਸੌ ਤੀਹ ਪਚਾਸੀ ਚਾਰ ਸੌ ਅਠੱਤੀ।
ਹਾਂਜੀ, ਠੀਕ ਹੈ ਜੀ।
ਤੁਹਾਡਾ ਹੀ ਬੋਲਦੇ।
ਚੁਰਾਸੀ ਦੋ ਸੌ ਇਕਹੱਤਰ ਜ਼ੀਰੋ ਅਠਤਾਲੀ ਜ਼ੀਰੋ ਚਾਰ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ ਜੀ ਆਪਣੇ ਕੋਲੇ?
ਟਰੈਕਟਰ ਹੁੰਦੇ ਜੀ ਪੰਜ ਸੱਤ।
ਪੰਜ ਸੱਤ।
ਹਾਂਜੀ।
ਠੀਕ ਹੈ ਬਾਈ ਜੀ। ਜੇ Talwandi Sabo ਉਰੇ ਲੋਕੇਸ਼ਨ ਦਾ ਪਤਾ ਕਰਨਾ ਹੋਵੇ, ਕਿੱਥੇ ਕੁ ਮੰਡੀ ਹੈ ਜੀ ਆਪਣੀ ਇਹ?
ਇਹ ਮੰਡੀ ਪਲਾਟ ਕਿੰਨੇ ਨੰਬਰ?
ਇਹ ਪਲਾਂਟ ਪਾ ਕਿਹੜਾ ਪੈ ਜਾਂਦਾ ਜੀ?
ਰਾਮਪੁਰਾ ਰੋਡ ਤੇ ਪੈਂਦਾ ਹੈ,
ਰਾਮ ਮੌੜ ਰੋਡ ਤੇ, ਮੌੜ ਰੋਡ ਤੇ ਪੈਂਦਾ ਚੌਂਕ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਨਾਲ ਹੀ ਲਗਭਗ ਆ ਇੱਕ ਛੱਡ ਕੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਬਾਈ ਜੀ, ਸਾਹਮਣੇ ਉਹ ਰੋਡ ਆ ਗਿਆ ਤੇ ਰਵਿਦਾਸ ਚੌਂਕ ਦੇ ਨੇੜੇ ਹੀ ਪੈ ਜਾਂਦਾ ਗਾ।
ਰਵਿਦਾਸ ਚੌਂਕ ਆ ਉਧਰ ਜੀ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਕਾਪੀ ਕਾਗਜ਼ਾਂ ਦੀ ਗਾਰੰਟੀ ਹੈ ਬਾਈ ਜੀ?
ਹਾਂਜੀ, ਫੁੱਲ ਗਾਰੰਟੀ ਜੀ।
ਤੇ ਹਰਿਆਣਾ ਤੇ ਪੰਜਾਬ ਨੰਬਰ ਦੋਨੇ ਮਿਕਸ ਹੀ ਹੁੰਦੇ ਨੇ ਬਾਈ ਜੀ?
ਹਾਂਜੀ, ਮਿਕਸ ਹੀ ਹੁੰਦਾ, ਤਕਰੀਬਨ ਹਰਿਆਣਾ ਨੰਬਰ ਹੀ ਹੁੰਦਾ ਸਾਡੇ ਕੋਲ ਜ਼ਿਆਦਾ।
ਠੀਕ ਹੈ ਜੀ। ਤੇ ਲਓ ਬਾਈ ਜੀ, ਸੋਨਾਲੀਕਾ ਤੋਂ ਆਪਾਂ ਵੀਡੀਓ ਸਟਾਰਟ ਕਰ ਦੇਂਗੇ ਸੱਤ ਸੌ ਪੰਜਾਹ ਦੇ ਤੋਂ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਤਾਂ ਵੀ ਤੇਰਾਂ ਮਾਡਲ ਆ, ਸਾਦੀ ਕਟਾਈ ਵਾਲਾ ਹੈਗਾ।
ਮਾਡਲ ਤੇਰਾਂ ਜੀ।
ਤੇ ਟਾਇਰ ਬਾਈ ਜੀ ਇਹਦੇ ਕਿੰਨੇ ਕੁ ਪੈਸੇ ਪੈਣਗੇ?
ਟਾਇਰ ਇਹਦੇ ਜੀ ਹੈਗੇ ਆ ਸੱਠ ਕੁ ਪੈਸੇ,
ਠੀਕ ਹੈ ਜੀ, ਸੱਠ ਕੁ ਪੈਸੇ ਟਾਇਰ ਨੇਗੇ ਤੇ ਫਰੰਟ ਵੀ ਬਾਈ ਜੀ।
ਬਾਕੀ ਸਾਰਾ ਓਰੀਜਨਲ ਆ ਟਰੈਕਟਰ।
ਠੀਕ ਹੈ, ਬਾਡੀ ਲਾਈਨ ਦਾ ਓਕੇ ਹੈਗਾ, ਜਿਵੇਂ ਆਪਾਂ ਕਹਿ ਦਈਏ ਓਰੀਜਨਲ ਹੈਗਾ, ਸਪੀਕਰ ਵਗੈਰਾ ਲੱਗੇ ਹੋਏ ਨੇਗੇ।
ਹਾਂਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਬਈ ਛਤਰੀ ਵੀ ਡੈਕੋਰੇਸ਼ਨ ਵਾਲੀ ਲੱਗੀ ਹੋਈ ਹੈਗੀ। ਤੇ ਟਾਇਰ ਬਾਈ ਜੀ ਗੁੱਡੀਅਰ ਦੇ ਹੈਗੇ ਨੇਗੇ, ਚੌਦਾਂ ਵਾਲੇ ਹੈਗੇ ਬਾਈ ਜੀ?
ਇਹਦੇ ਸੋਲਾਂ ਵਾਲੇ, ਸੋਲਾਂ ਵਾਲੇ।
ਸੋਲਾਂ ਵਾਲੇ, ਸੋਲਾਂ ਵਾਲੇ ਟਾਇਰ ਨੇਗੇ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਆ ਬਾਈ ਤਿੰਨ ਲੱਖ ਤੀਹ ਹਜ਼ਾਰ ਰੁਪਇਆ।
ਠੀਕ ਹੈ ਜੀ। ਲੈ ਵੀ ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ। ਮਾਨਤਾਨ ਕਿੱਥੇ ਤੱਕ ਹੋ ਜੂ ਬਾਈ ਜੀ?
ਕੁਝ ਹੋ ਜਾਊਗਾ ਜੀ ਮੌਕੇ ਤੇ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਫੁੱਲ ਕਰ ਦਿਆਂਗੇ ਮਾਨਤਾਨ।
ਠੀਕ ਹੈ ਜੀ, ਦਸ ਪੰਦਰਾਂ ਹਜ਼ਾਰ ਰੁਪਏ ਦੀ ਬਾਈ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਹੋ ਜਾਊਗਾ, ਹੋ ਜਾਊਗਾ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਅਗਲਾ ਜੀ ਇੱਕੋ ਸੱਠ ਹੈ ਜੀ।
ਲੈ ਬਾਈ ਅੱਗੇ ਹੈਗਾ ਫਾਰਮ ਟਰੈਕ ਸੱਠ ਦਾ। ਲੈ ਵੀ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰਵਾ ਦਿੰਦੇ ਆ ਤੁਹਾਨੂੰ। ਸਪੀਕਰ ਵਗੈਰਾ ਲਾਉ ਲਾਉਂਦੇ ਨੇ ਬਾਈ ਜੀ?
ਨਹੀਂ ਨਹੀਂ ਜੀ, ਐਂ ਜਾਊਗਾ।
ਠੀਕ ਹੈ ਜੀ, ਐਂ ਦੇਣਗੇ ਬਾਈ। ਤੇ ਰੰਗ ਪੇਂਟ ਦਾ ਬਾਈ ਜੀ?
ਇਹ ਤਾਂ ਜੀ ਮਗਰਾੜ ਦੇ ਨਵੇਂ ਲੱਗਿਆ ਕੰਪਨੀ ਵਾਲੇ, ਬਾਕੀ ਓਰੀਜਨਲ ਆ ਸਾਰਾ।
ਠੀਕ ਹੈ। ਲੈ ਬਾਈ, ਬਾਈ ਨੇ ਪਹਿਲੇ ਦੱਸਤਾ। ਠੀਕ ਹੈ ਜੀ, ਮਗਰਾੜ ਵਧੀਆ ਲੱਗੇ ਹੋਏ ਨੇਗੇ ਕੰਪਨੀ ਵੱਲੋਂ।
ਹਾਂਜੀ ਹਾਂਜੀ, ਕੰਪਨੀ ਦੇ ਡੱਬਾ ਬੰਦ ਲਏ ਆ।
ਠੀਕ ਹੈ ਜੀ, ਠੀਕ ਹੈ ਜੀ। ਬਾਡੀ ਲਾਈਨ ਦਾ ਓਕੇ ਹੈਗਾ, ਕਿਉਂਕਿ ਬਈ ਜੇ ਪੇਂਟ ਹੁੰਦਾ ਤਾਂ ਆ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਸੀ ਇਹਦੇ ਉੱਤੇ। ਬਾਕੀ ਦੇਖ ਸਕਦੇ ਹੋ ਬਾਈ ਜੀ, ਸੋ ਪੱਕੋ ਸਾਰਾ ਓਰੀਜਨਲ ਹੀ ਹੈਗਾ ਬਾਡੀ ਲਾਈਨ।
ਹਾਂਜੀ ਹਾਂਜੀ, ਓਰੀਜਨਲ ਹੈ ਜੀ, ਜਮਾ ਓਕੇ ਜੀ, ਡਬਲ ਕਲੱਚ ਹੈ।
ਤੇ ਇੰਜਨ ਗੇਅਰ ਦਾ ਬਾਈ ਜੀ? ਠੀਕ ਹੈ, ਡਬਲ ਕਲੱਚ ਹੈ, ਇੰਜਨ ਗੇਅਰ ਦਾ ਓਕੇ ਤੇ ਸੈਂਟਰ ਗੇਅਰ ਹੈ ਬਾਈ ਜੀ।
ਹਾਂਜੀ।
ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਬਾਈ ਜੀ, ਤੇਰਾਂ ਦੇ ਟਾਇਰਾਂ ਚ ਹੈਗੇ। ਟਾਇਰ ਕਿੰਨੇ ਕੁ ਪੈਸੇ ਪਿਆ ਬਾਈ ਜੀ ਇਹਦੇ?
ਟਾਇਰ ਤਾਂ ਇਹਦੇ ਬਾਈ ਅੱਸੀ ਪਚਾਸੀ ਪੈਸੇ ਹੀ ਪਏ ਹੈਗੇ।
ਠੀਕ ਹੈ ਜੀ, ਅੱਸੀ ਪਚਾਸੀ ਪੈਸੇ ਟਾਇਰ ਪਿਆ। ਤੇ ਇਹਦੀ ਡਿਮਾਂਡ ਕੀ ਰੱਖੀ ਹੈ ਬਾਈ ਜੀ?
ਇਹਦੀ ਡਿਮਾਂਡ ਰੱਖੀਏ ਦੋ ਲੱਖ ਅੱਸੀ ਹਜ਼ਾਰ ਰੁਪਈਆ,
ਠੀਕ ਹੈ ਜੀ, ਦੋ ਲੱਖ ਅੱਸੀ ਹਜ਼ਾਰ ਰੁਪਇਆ।
ਇਹਦੇ ਚੋਂ ਮਾਨਤਾਨ ਕਰ ਦੇਂਗੇ ਜੀ ਆਪਾਂ।
ਠੀਕ ਹੈ ਜੀ, ਮਾਨਤਾਨ ਕਰ ਦੋਗੇ
ਬਸ ਲਾਸਟ ਇਹ ਦੇ ਦੇਂਗੇ ਦੋ ਲੱਖ ਪੈਂਹਠ ਹਜ਼ਾਰ ਰੁਪਈਏ ਦਾ।
ਦੋ ਲੱਖ ਪੈਂਹਠ ਹਜ਼ਾਰ ਦਾ।
ਹਾਂਜੀ।
ਤੇ ਲਓ ਬਾਈ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ। ਤੇ ਹਰਿਆਣਾ ਨੰਬਰ ਕਾ ਬਾਈ ਜੀ? ਪੰਜਾਬ ਹਰਿਆਣਾ ਨੰਬਰ ਹੈਗਾ।
ਇਹ ਹਰਿਆਣਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਹਰਿਆਣਾ ਨੰਬਰ ਹੈਗਾ। ਤੇ ਕਾਪੀ ਕਾਗਜ਼ਾਂ ਦਾ ਬਾਈ ਕਹਿੰਦਾ ਗਾਰੰਟੀ ਆ। ਤੇ ਬਾਕੀ ਬਾਈ ਲੀਕ ਸੀਕ ਕਿਤੋਂ ਨਹੀਂ ਹੈਗਾ, ਸੁੱਕਾ ਟਰੈਕਟਰ ਪਿਆ ਹੈਗਾ ਜਮਾਂ। ਤੇ ਅਗਲਾ ਬਾਈ ਜੀ?
ਅਗਲਾ ਸਵਰਾਜ ਹੈ ਜੀ ਆਹ।
ਅਗਲਾ ਹੈਗਾ ਬਾਈ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ।
ਤੇ ਇਹ ਵੀ ਹਰਿਆਣਾ ਨੰਬਰ ਚ ਆ ਗਿਆ ਨਾ ਬਾਈ ਜੀ?
ਹਾਂਜੀ ਹਾਂਜੀ
ਹਾਂ, ਅੱਛਾ।
ਠੀਕ ਹੈ ਜੀ, ਪਾਵਰ ਸਟੀਅਰਿੰਗ ਆ ਬਾਈ ਜੀ, ਬਾਕੀ ਚੈੱਕ ਕਰ ਲਓ ਤੇ ਬਾਈ ਜੀ। ਤੇ ਚੌਦਾਂ ਦੇ ਟਾਇਰਾਂ ਚ ਆ ਬਾਈ ਜੀ।
ਹਾਂਜੀ।
ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ ਇਹਦੇ?
ਸੱਤਰ ਪਝੱਤਰ ਪੈਸੇ ਟਾਇਰ ਹੈ ਜੀ।
ਠੀਕ ਹੈ ਜੀ, ਤੇ ਬਾਡੀ ਲਾਈਨ ਦਾ ਓਕੇ ਬਾਈ ਜੀ?
ਜਮਾ ਓਕੇ ਜੀ।
ਠੀਕ
ਓਰੀਜਨਲ ਮਗਰਾਟ ਆ ਬਾਈ, ਮਾਰ ਕੇ ਲੱਗੇ ਹੋਏ ਆ।
ਓਰੀਜਨਲ ਮਗਰਾੜਾ ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਮਾਰ ਕੇ ਲੱਗੇ ਹੋਏ ਨੇਗੇ ਸਵਰਾਜ ਕੰਪਨੀ ਦੇ। ਲਓ ਬਾਈ ਜੀ, ਚੈੱਕ ਕਰ ਲਓ।
ਇੰਜਨ ਗੇਅਰ ਦਾ, ਲਿਫਟ ਦਾ ਤੇਲ ਬਾਈ ਬਿਲਕੁਲ ਨਵਾਂ ਹੈ, ਕੋਈ ਬੰਦਾ ਚੈੱਕ ਕਰਕੇ ਦੇਖ ਸਕਦਾ।
ਠੀਕ ਹੈ ਜੀ। ਲੈ ਵੀ ਬਾਈ ਕਹਿੰਦਾ ਤੇਲ ਵੀ ਆਪਾਂ ਦਿਖਾ ਦਿੰਦੇ ਹਾਂ ਅਲੱਗ ਤੋਂ।
ਲਿਫਟ ਦੇਖੋ ਜੀ, ਚੈੱਕ ਕਰ ਸਕਦੇ, ਬਿਲਕੁਲ ਨਵਾਂ ਤੇਲ, ਜ਼ਿਮੀਂਦਾਰ ਟਰੈਕਟਰ ਹੈ।
ਨਵਾਂ ਤੇਲ ਹੈ ਜੀ ਇਹਦਾ ਜੀ।
ਠੀਕ ਹੈ, ਜ਼ਿਮੀਦਾਰ ਟਰੈਕਟਰ ਹੈਗਾ।
ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਦੋ ਹਜ਼ਾਰ ਤੇਰਾਂ ਜੀ।
ਮਾਡਲ ਦੋ ਹਜ਼ਾਰ ਤੇਰਾਂ, ਮੈਨੂਫੈਕਚਰਿੰਗ ਦੋ ਹਜ਼ਾਰ ਚੌਦਾਂ ਦੀ ਹੈ,
ਠੀਕ ਹੈ ਜੀ। ਚਲੋ ਵੀ ਤੇਰਾਂ ਮਾਡਲ ਆ, ਦੋ ਹਜ਼ਾਰ ਚੌਦਾਂ ਦੀ ਕਾਪੀ ਹੈਗੀ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ।
ਚੌਦਾਂ ਦੀ ਕਾਪੀ ਹੈ।
ਹਾਂਜੀ
ਠੀਕ ਹੈ ਜੀ, ਓਰੀਜਨਲ ਹੀ ਹੈ ਬਾਈ ਡਬਲ ਡਿਸਟ੍ਰੀਬਿਊਟਰ?
ਹਾਂਜੀ ਹਾਂਜੀ ਓਰੀਜਨਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਪਾਰਟੀ ਦਾ ਬਾਈ ਜੀ ਫਸਟ ਸੈਕੰਡ ਆ?
ਫਸਟ ਪਾਰਟੀ ਹੈ ਬਾਈ।
ਫਸਟ ਪਾਰਟੀ ਦਾ ਗਾ, ਇੱਕ ਘਰੂ ਚੱਲਿਆ ਹੋਇਆ ਲੱਗਦਾ ਨਾ ਪਰ।
ਫਸਟ ਪਾਰਟੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਸਾਢੇ ਚਾਰ ਲੱਖ ਰੁਪਏ ਜੀ।
ਸਾਢੇ ਚਾਰ ਲੱਖ ਰੁਪਇਆ, ਮਾਨਤਾਨ ਬਾਈ ਜੀ?
ਮਾਨਤਾਨ ਹੋ ਜਾਊਗਾ ਜੀ।
ਜੇ ਟਰੈਕਟਰ ਕਟਵਾਉਣਾ ਹੋਵੇ ਵਧੀਆ ਕੰਡੀਸ਼ਨ ਦਾ ਅਗਲੇ ਨੇ?
ਵਿੱਚ ਘਟਿਆ ਜਾਊਗਾ ਜੀ।
ਠੀਕ ਹੈ, ਵਧੀਆ ਕੰਡੀਸ਼ਨ ਦਾ ਬਈ ਟਰੈਕਟਰ ਵੀ ਕੱਟਿਆ ਜਾਊ।
ਹਾਂ, ਅਗਲੇ ਦਾ ਰੇਟ ਰੇਟ ਦੇਖ ਕੇ ਜਾਂ ਟਰੈਕਟਰ ਦੀ ਕੰਡੀਸ਼ਨ ਦੇਖ ਕੇ ਕੱਟਿਆ ਜਾਊ।
ਠੀਕ ਹੈ, ਪਹਿਲਾਂ ਬਈ ਆਪਦਾ ਰੇਟ ਕਿਤੋਂ ਲਵਾ ਲਿਓ, ਫਿਰ ਬਾਈ ਲਾਉਣਗੇ, ਜੇ ਫਿੱਟ ਬੈਠੇ ਤਾਂ ਰੱਖ ਲਾਂਗੇ, ਨਹੀਂ ਠੀਕ ਆ ਨਾ ਬਾਈ?
ਹਾਂਜੀ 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 ਉਹ ਤਾਂ ਕੋਈ ਗੱਲ ਨਹੀਂ, ਹੋ ਜਾਂਦਾ ਜੀ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਅਗਲਾ ਉਹ ਸੋਨਾਲੀਕਾ।
ਠੀਕ ਹੈ ਜੀ। ਲੈ ਬਾਈ ਜੀ, ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਦਾ।
ਹਾਂਜੀ।
ਤੇ ਬਾਕੀ ਚੈੱਕ ਕਰ ਲਓ ਬਾਈ ਕੰਡੀਸ਼ਨ ਟਰੈਕਟਰ ਦੀ, ਚਾਰੇ ਪਾਸੇ ਤੁਹਾਨੂੰ ਘੁੰਮ ਕੇ ਦਿਖਾ ਦਾਂਗੇ। ਤੇ ਇਹਦੇ ਟਾਇਰ ਬਾਈ ਜੀ?
ਇਹਦੇ ਵੀ ਸੱਠ ਪੈਂਹਠ ਪੈਸੇ ਟਾਇਰ ਹੈ ਜੀ।
ਠੀਕ ਹੈ ਜੀ, ਫਰੰਟ ਦਾ ਹੈਗਾ ਅੱਸੀ ਪਚਾਸੀ ਪੈਸੇ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸਾਦੀ ਕਟਾਈ ਵਾਲਾ ਆ ਗਿਆ। ਜਿੰਨੇ ਵੀ ਟਰੈਕਟਰ ਹੈਗੇ ਬਾਈ ਜੀ, ਛੋਟੇ ਬਜਟ ਵਾਲੇ ਟਰੈਕਟਰ ਰੱਖਦੇ ਹੋ ਨਾ ਬਾਈ ਜੀ?
ਠੀਕ ਆ, ਹਾਂਜੀ।
ਠੀਕ ਹੈ ਜੀ। ਤੇ ਛੋਟੇ ਬਜਟ ਵਾਲੇ ਟਰੈਕਟਰ ਖਰੀਦਣ ਲਈ ਬਾਈ ਬਾਈ ਨੂੰ ਸੰਪਰਕ ਕਰ ਲਿਓ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ। ਤੇ ਚੌਦਾਂ ਦੇ ਟਾਇਰ ਹੈਗੇ ਬਾਈ ਜੀ ਇਹਦੇ ਵੀ?
ਇਹ ਚੌਦਾਂ ਵਾਲੇ ਜੀ।
ਠੀਕ ਹੈ ਜੀ। ਤੇ ਬਾਡੀ ਲਾਈਨ ਦਾ?
ਬਾਡੀ ਲਾਈਨ ਦਾ ਤਕਰੀਬਨ ਓਰੀਜਨਲ ਹੀ ਹੈਗਾ।
ਠੀਕ ਹੈ ਜੀ, ਮਾੜਾ ਮੋਟਾ ਪੇਂਟ ਹੋ ਸਕਦਾ ਨਾ?
ਨਹੀਂ, ਕਿਤੇ ਨਹੀਂ ਹੋਇਆ ਜੀ।
ਕਿਤੇ ਨਹੀਂ ਹੋਇਆ ਜੀ?
ਨਹੀਂ ਹੋਇਆ, ਮਗਰਾੜ ਹੋਇਆ ਇਕੱਲੇ।
ਠੀਕ ਹੈ ਜੀ, ਕੱਲੇ ਮਗਰਾਟ ਹੋਏ ਹੋਏ ਹੈਗਾ ਬਈ।
ਹਾਂਜੀ ਹਾਂਜੀ
ਆਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਮਾੜੀ ਮੋਟੀ ਹੋਈ ਹੋਈ ਆ, ਬਾਕੀ ਸਾਰਾ ਬਾਡੀ ਲਾਈਨ ਦਾ ਓਕੇ ਹੈਗਾ।
ਹਾਂਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਜੀ ਸਾਢੇ ਤਿੰਨ ਲੱਖ ਰੁਪਇਆ।
ਸਾਢੇ ਤਿੰਨ ਲੱਖ ਰੁਪਇਆ।
ਹਾਂਜੀ।
ਠੀਕ ਹੈ ਜੀ, ਲਓ ਸਾਢੇ
ਆ ਤਿੰਨ ਲੱਖ ਦਸ ਹਜ਼ਾਰ ਜੀ, ਉਹਦੀ ਸਾਢੇ ਤਿੰਨ ਦੂਜੇ ਦੀ, ਇਹਦੀ ਤਿੰਨ ਦਸ ਹੈ।
ਠੀਕ ਹੈ ਜੀ, ਇਹਦੀ ਤਿੰਨ ਲੱਖ ਦਸ ਹਜ਼ਾਰ ਰੁਪਇਆ।
ਦਸ ਹਜ਼ਾਰ ਰੁਪਇਆ। ਹਾਂਜੀ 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 ਹੋ ਜਾਊਗਾ ਜੀ।
ਠੀਕ ਹੈ ਜੀ, ਮਾਨਤਾਨ ਹੋ ਜੂ ਇਹ 'ਚ ਵੀ? ਠੀਕ ਹੈ, ਰੇਟ ਕੋਈ ਦਾ ਵੀ ਨਹੀਂ ਫਿਕਸ ਹੈਗਾ, ਆਪਾਂ ਕਹਿ ਦਈਏ।
ਨਹੀਂ, ਫਿਰ ਮੈਂ ਤਾਂ ਕਰਨਾ ਹੀ ਪੈਂਦਾ ਮੰਡੀ ਦੇ ਹਿਸਾਬ ਨਾਲ, ਜਦੋਂ ਬੰਦਾ ਆਉਂਦਾ ਕਿਸੇ ਦਾ ਮਾਨ ਤਾਨ ਤਾਂ ਕਰਨਾ ਹੀ ਪੈਣਾ ਨਾ।
ਠੀਕ ਹੈ, ਮੰਡੀ ਦੇ ਹਿਸਾਬ ਨਾਲ ਕਰਨਾ ਪੈਂਦਾ। ਠੀਕ ਹੈ ਜੀ। ਜੇ ਆਪਾਂ ਇਹਦੇ ਉੱਤੇ ਵੀ ਮੰਨ ਕੇ ਚੱਲ ਘੱਟ ਲਿਖ ਲਈਏ, ਫਿਰ ਵਾਲੇ ਨੇ ਉਹ 'ਚੋਂ ਵੀ ਕਰਾਉਣਾ ਜਿਵੇਂ।
ਫਿਰ ਵੀ ਉਹਦੇ ਚੋਂ ਮਾਨ ਤਾਨ ਕਰਾਉਣਾ ਹੀ ਕਰਾਉਣਾ। ਨਹੀਂ ਘੱਟ ਨਹੀਂ, ਨਾ ਹੀ ਵੱਧ ਲਿਖਣਾ ਨਾ ਘੱਟ, ਜਿੰਨੇ ਕੁ ਦੀ ਚੀਜ਼ ਹੈ ਉਨੇ ਕੁ ਰੇਟ ਲਿਖਿਆ ਜਾਣਾ ਹੈਗਾ।
ਹਾਂ, ਠੀਕ ਹੈ ਜੀ।
ਇੱਕ ਆਪਣੇ ਕੋਲੇ ਸੱਤ ਸੌ ਚੌਵੀ ਹੈ,
ਲਓ ਬਈ, ਅੱਗੇ ਹੈਗਾ ਸੱਤ ਸੌ ਚੌਵੀ ਨੀਲੀ ਸ਼ੋ ਵਾਲਾ, ਪੰਜਾਬ ਨੰਬਰ ਹੈਗਾ।
ਇਹ ਪੰਜਾਬ ਨੰਬਰ ਹੈ।
ਤੇ ਇਹ ਟਰੈਕਟਰ ਵੀ ਜਿਵੇਂ ਬਾਈ ਜੀ ਕਹਿ ਲਈਏ ਤੁਹਾਨੂੰ ਰੈੱਡ ਸੋਚ ਤਾਂ ਬਹੁਤ ਜ਼ਿਆਦਾ ਮਿਲ ਜਾਣਗੇ, ਰੈੱਡ ਤੇ ਵਾਈਟ ਸੋ ਵਾਲੇ, ਪਰ ਬਲੂ ਸੋ ਵਾਲਾ ਤੁਹਾਨੂੰ ਟਾਮਾ ਟਾਮਾ ਟਰੈਕਟਰ ਮਿਲੂਗਾ। ਤੇ ਇਹ ਮਾਡਲ ਬਾਈ ਜੀ?
ਇਹ ਦੋ ਹਜ਼ਾਰ ਮਾਡਲ ਹੈ ਜੀ।
ਪੂਰਾ ਦੋ ਹਜ਼ਾਰ ਮਾਡਲ ਹੈ।
ਹਾਂਜੀ।
ਠੀਕ ਹੈ ਜੀ, ਬਾਹਰ ਪੰਪ ਵਾਲਾ।
ਪੰਪ ਬਾਹਰ ਹੈ ਇਹਦਾ।
ਤੇ ਜਿਵੇਂ ਨੌ ਸੌ ਸੱਠ ਤੇ ਅੱਠ ਸੌ ਪਚਵੰਜਾ ਭੁਲੇਖਾ ਪਾਉਂਦੇ ਨੇ ਟਰੈਕਟਰ ਹਨਾ, ਉਵੇਂ ਬਾਈ ਜੀ ਇਹ ਵੀ ਅੱਠ ਸੌ ਪਚਵੰਜਾ ਦਾ ਭੁਲੇਖਾ ਪਾਉਂਦਾ ਗਾ। ਨੀਲੀ ਸੋਚ ਇਹ ਵੀ ਆਇਆ ਸੀਗਾ। ਤੇ ਇਹਦੇ ਟਾਇਰ ਬਾਈ ਜੀ?
ਇਹਦੇ ਟਾਇਰ ਮਗਰਲੇ ਤਾਂ ਘਸੀ ਹੈ ਬਾਈ, ਟਾਇਰ ਤਾਂ ਇਹਦੇ ਚਾਰ ਹੀ ਘਸੇ ਨੂੰ।
ਠੀਕ ਹੈ ਜੀ, ਠੀਕ ਹੈ, ਕਸੀ ਕਹਿ ਕੇ ਦੇਵੋਗੇ।
ਹਾਂ, ਉਹ ਅਗਲੇ ਦੇ ਸਾਹਮਣੇ ਹੈਗੀ।
ਠੀਕ ਹੈ ਜੀ।
ਤੇ ਬਾਕੀ ਬੈਟਰੀ ਦੇਖ ਸਕਦੇ ਹੋ ਬਾਈ, ਜਮਾ ਨਵੀਂ ਹੈ।
ਬੈਟਰੀ ਜਮਾ ਓਕੇ ਹੈ। ਹਾਂਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਇੱਕ ਲੱਖ ਚਾਲੀ ਹਜ਼ਾਰ ਰੁਪਇਆ, ਕੋਈ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਇਆ। ਤੇ ਇੰਜਨ ਗੇਅਰ ਦਾ ਓਕਾ ਬਾਈ ਜੀ?
ਜਮਾ ਓਕੇ ਜੀ।
ਠੀਕ ਹੈ, ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਕੋਕਾ ਗਾ।
ਬਸ ਮਾੜੀ ਮਾੜੀ ਘੈਂ ਜੇ ਕਰਦਾ।
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਚ ਪਈ ਆ। ਠੀਕ ਹੈ ਜੀ। ਤੇ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣੀ।
ਸਾਡੀ ਮਲਕਾਣਾ ਹੈ ਮੇਰਾ ਪਿੰਡ, ਤੇ ਇੱਕ ਮੇਰੇ ਜਿਹੜੇ ਇਹ ਪਾਰਟਨਰ ਹੈ, ਇਹਨਾਂ ਦਾ ਪਿੰਡ ਹੈ ਸ਼ੇ- ਸ਼ੇਖਪੁਰਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮੋੜ ਰੋਡ ਤੇ ਰਹਿ ਗਿਆ, ਸਾਡਾ ਰਹਿ ਗਿਆ ਕਾਲਿਆਂ ਵਾਲੀ ਰੋਡ ਤੇ ਮਲਕਾਣਾ ਪਿੰਡ, ਤਲਵੰਡੀ ਤੋਂ ਛੇ ਕਿਲੋਮੀਟਰ ਹੀ ਹੈ।
ਠੀਕ ਹੈ ਬਾਈ ਜੀ, ਪਾਰਟਨਰ ਹੋ ਗਏ ਦੋਨੇ ਆਪਣੇ।
ਹਾਂਜੀ।
ਠੀਕ ਹੈ ਬਾਈ ਜੀ, ਟਰੈਕਟਰ ਇੱਥੇ ਜਦੋਂ ਮਰਜ਼ੀ ਆ ਕੇ ਅਗਲਾ ਦੇ ਸਕਦਾ।
ਟਰੈਕਟਰ ਹਾਂ ਜੀ, ਹਾਂਜੀ, ਦੇਖੋ ਸ਼ੇ- ਸ਼ੇਖਪੁਰੇ ਮਿਲਣਗੇ ਟਰੈਕਟਰ ਦੇ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ।
ਲਓ। ਹੈਲੋ।
ਧੰਨਵਾਦ।